ਪੂਰੇ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਪਹਿਲੀ ਵਾਰ ਅੰਤਰਰਾਸ਼ਟਰੀ ਕਬੱਡੀ ਜਿਹੜੀ ਕਾਨਫਰੰਸ ਹੈ, ਉਹ ਹੋਣ ਜਾ ਰਹੀ ਹੈ। ਪੰਜਾਬੀ ਜਗਤ ਸਭਾ ਵੱਲੋਂ ਜਿਹੜੀ ਹੈ ਇਹ ਕਬੱਡੀ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਹੈ। ਸੋ ਆਖਰਕਾਰ ਕਿਹੜੀ ਜਗ੍ਹਾ ਤੇ ਹੋ ਰਹੀ ਹੈ, ਇਸ ਕਬੱਡੀ ਕਾਨਫਰੰਸ ਦਾ ਕਰਵਾਉਣ ਦਾ ਮਕਸਦ ਕੀ ਹੈ, ਕਿ ਪੰਜਾਬ ਤੋਂ ਜਾਂ ਫਿਰ ਹੋਰ ਸਟੇਟਾਂ ਤੋਂ ਕੀ ਕਬੱਡੀ ਖਿਡਾਰੀ ਪਹੁੰਚਣਗੇ, ਇਹ ਕਾਨਫਰੰਸ ਦੇ ਵਿੱਚ ਅਸਲ 'ਚ ਹੋਵੇਗਾ ਕੀ, ਉਹ ਕਿਹੜੀਆਂ ਸ਼ਖਸੀਅਤਾਂ ਹੋਣਗੀਆਂ ਜਿਨ੍ਹਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਵੇਗਾ, ਉਹ ਕਿਹੜੇ ਚੀਫ ਗੈਸਟ ਹੋਣਗੇ ਜਿਹੜੇ ਇਸ ਕਬੱਡੀ ਕਾਨਫਰੰਸ ਦੇ ਵਿੱਚ ਪਹੁੰਚਣਗੇ, ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਖਾਸ ਤੌਰ ਤੇ ਮੇਰੇ ਗੈਸਟ ਜਿਹੜੇ ਪਹੁੰਚੇ ਹੋਏ ਨੇ ਅਜੈਬ ਸਿੰਘ ਚੱਠਾ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਅਮਰਜੀਤ ਸਿੰਘ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਤੇ ਚੜ੍ਹਦੀ ਕਲਾ ਟਾਈਮ ਟੀਵੀ ਤੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੱਠਾ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਇਹ ਜਾਣਕਾਰੀ ਸਾਂਝੀ ਕਰੋ, ਵਿਦੇਸ਼ਾਂ ਦੀ ਧਰਤੀ ਤੋਂ ਆ ਕੇ ਪੰਜਾਬ ਦੀ ਧਰਤੀ ਤੋਂ ਉੱਪਰ ਕਦੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵੱਡੇ ਵੱਡੇ ਸਮਾਗਮ ਕਰਵਾਉਣੇ ਤੇ ਹੁਣ ਇੱਕ ਵੱਖਰਾ ਜਿਹੜਾ ਸਮਾਗਮ ਤੁਹਾਡੇ ਵੱਲੋਂ ਹੋ ਰਿਹਾ ਹੈ, ਅੰਤਰਰਾਸ਼ਟਰੀ ਕਬੱਡੀ ਕਾਨਫਰੰਸ। ਕਬੱਡੀ ਦਾ ਮੁਕਾਬਲੇ ਤਾਂ ਸੁਣਿਆ ਵੀ ਆ, ਕਬੱਡੀਆਂ ਕਰਾਈਆਂ ਜਾ ਰਹੀਆਂ ਨੇ, ਪਰ ਅੰਤਰਰਾਸ਼ਟਰੀ ਕਾਨਫਰੰਸ, ਇਹ ਮਕਸਦ ਕੀ ਦਿਮਾਗ ਦੇ ਵਿੱਚ ਕਿਵੇਂ ਆਇਆ ਇਹ?
ਅੱਜ ਤੱਕ ਇਹ ਸੁਣਿਆ ਗਿਆ ਹੈਗਾ ਵਾ ਵੀ ਪੰਜਾਬੀ ਵੱਡੇ ਵੱਡੇ ਕੰਮ ਤਾਂ ਕਰ ਦਿੰਦੇ ਆ ਪਰ ਸਾਂਭਦੇ ਨਹੀਂਗੇ।
ਬਿਲਕੁਲ ਬਿਲਕੁਲ।
ਅੱਜ ਤੱਕ ਕਦੇ ਵੀ ਕਬੱਡੀ ਮੈਚ ਬਹੁਤ ਵੱਡੇ ਹੁੰਦੇ ਹੈਗੇ ਆ, ਕਰੋੜਾਂ ਦੇ ਇਨਾਮ ਵੀ ਹੁੰਦੇ ਹੈਗੇ ਆ, ਪਰ ਕਦੀ ਕਬੱਡੀ ਦੀ ਕਾਨਫਰੰਸ, ਕਦੀ ਸੈਮੀਨਾਰ ਕੋਈ ਹੋਇਆ ਨਹੀਂ ਸੀਗਾ।
ਹੂੰ ਹੂੰ ਬਿਲਕੁਲ।
ਤੇ ਉਹ ਇਸੇ ਕਰਕੇ ਪੰਜਾਬੀ ਦਾ ਸਾਨੂੰ ਸਾਹਿਤ ਜਿਹੜਾ ਹੈਗਾ ਇਤਿਹਾਸ ਸਾਂਭਣ ਦੇ ਕਰਕੇ ਹੀ ਸਾਨੂੰ ਇਹ ਕਾਨਫਰੰਸ ਕਰਾਉਣੀ ਚਾਹੀਦੀ ਆ ਤੇ ਕਰਾ ਰਹੇ ਹੈਗੇ ਆ।
ਤੇ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਕਿਉਂਕਿ ਦਰਸ਼ਕਾਂ ਨੂੰ ਬਿਲਕੁਲ ਸਾਹਮਣੇ ਦੱਸੋ ਜਿਹੜੇ ਸਾਡੇ ਵਿਊਅਰ ਜੁੜੇ ਹੋਏ ਨੇ, ਕਿਉਂਕਿ ਜਿਹੜੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਜੁੜੇ ਹੋਏ ਨੇ, ਉਹ ਇਹ ਜਾਣਨਾ ਚਾਹੁੰਦੇ ਨੇ ਕਿ ਇਹ ਕਾਨਫਰੰਸ ਦੇ ਵਿੱਚ ਕਿ ਕਬੱਡੀ ਖਿਡਾਰੀ ਜਿਹੜੇ ਨੇ ਉਹ ਕਬੱਡੀ ਪਾਉਣਗੇ ਜਾਂ ਫਿਰ ਉਹਨਾਂ ਦਾ ਕੋਈ ਟੈਸਟ ਲਿੱਤਾ ਜਾਵੇਗਾ ਜਾਂ ਕੀ ਮਕਸਦ ਹੋਵੇਗਾ?
ਇਹ ਜੀ ਟੂਰਨਾਮੈਂਟ ਨਹੀਂ ਹੋ ਰਿਹਾ।
ਹਾਂਜੀ
ਕਬੱਡੀ ਖਿਡਾਰੀ ਜਿਹੜੇ ਮੌਜੂਦਾ ਕਬੱਡੀ ਖਿਡਾਰੀ ਕੋਈ ਵੀ ਨਹੀਂ ਸਾਦਾ ਆ ਰਹੇ, ਅਸੀਂ ਪੁਰਾਣੇ ਕਬੱਡੀ ਖਿਡਾਰੀਆਂ ਨੂੰ ਸਨਮਾਨਿਤ ਕਰ ਰਹੇ ਹੈਗੇ ਆ।
ਹਾਂ ਹੂੰ
ਇਸ ਕਰਕੇ ਜਿਹੜੇ 1973 ਦੇ ਵਿੱਚ, 74 ਦੇ ਵਿੱਚ ਪਹਿਲਾਂ ਕਬੱਡੀ ਖੇਡਦੇ ਰਹੇ ਹੈਗੇ ਆ, ਉਹਨਾਂ ਨੂੰ ਸਨਮਾਨਿਤ ਕਰਾਂਗੇ। ਕਿਉਂਕਿ ਕਬੱਡੀ ਹੈਗੀ ਬਹੁਤ ਜ਼ੋਰ ਵਾਲੀ ਗੇਮ, ਇਹਨੂੰ ਸ਼ੌਂਕ ਨਾਲ ਕੋਈ ਨਹੀਂ ਖੇਡ ਸਕਦਾ।
ਹੂੰ ਬਿਲਕੁਲ।
ਸ਼ੌਂਕ ਨਾਲ ਦੇਖੀ ਜਾਂਦੀ ਆ ਪਰ ਖੇਡ ਨਹੀਂ ਸਕਦਾ। ਜਿਹੜੇ ਪਹਿਲਾਂ ਖੇਡ ਚੁੱਕੇ ਹੈਗੇ ਆ ਉਹਨਾਂ ਨੂੰ, ਉਹਨਾਂ ਦੀ ਹੁਣ ਪੁੱਛ ਕੇ ਹੈ ਨਹੀਂ ਗੀ, ਕਈਆਂ ਨੂੰ ਨਾਮ ਨਹੀਂ ਪਤਾ। ਅਸੀਂ ਚਾਹੁੰਦੇ ਆ ਵੀ ਇਸ ਕਾਨਫਰੰਸ ਦੇ ਰਾਹੀਂ ਇੱਕ ਇਹੋ ਜਿਹਾ ਇੱਕ ਜਿਹੜੀ ਉਹਦੀ ਕਾਰਵਾਈ ਲਿਖੀ ਜਾਊਗੀ, ਸਾਂਭੀ ਜਾਊਗੀ, ਇਤਿਹਾਸਕ ਇੱਕ ਦਸਤਾਵੇਜ਼ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਨੇ ਅੱਜ ਤੱਕ ਕਬੱਡੀ ਖੇਡੀ ਹੈਗੀ ਆ। ਇਸ ਕਰਕੇ ਅਸੀਂ ਕਬੱਡੀ ਖਿਡਾਰੀ ਨਹੀਂ ਆ ਰਹੇ, ਇਸ 'ਚ ਪੁਰਾਣੇ ਕਬੱਡੀ ਖਿਡਾਰੀ ਆ ਰਹੇ ਆ ਜਿਹਨਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ।
ਅੱਛਾ, ਕਿਹੜੀ ਜਗ੍ਹਾ ਤੇ ਜਿਹੜਾ ਸਮਾਗਮ ਹੋ ਰਿਹਾ, ਕਿੰਨੇ ਦਿਨਾਂ ਦਾ ਜਿਹੜਾ ਸਮਾਗਮ ਹੈ ਤੁਸੀਂ ਰੱਖਿਆ ਗਿਆ ਜਿਹੜਾ ਕਬੱਡੀ ਕਾਨਫਰੰਸ ਦਾ? ਕੀ ਇਹਦੇ ਵਿੱਚ ਇਦਾਂ ਤਾਂ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜੋ ਪੰਜਾਬੀ ਕਲਚਰ ਦੇ ਮੁਤਾਬਕ ਜਿਹੜਾ ਕਬੱਡੀ ਪਾਈ ਜਾਂਦੀ ਸੀ, ਮੈਨੂੰ ਲੱਗਦਾ ਕਿਤੇ ਨਾ ਕਿਤੇ ਅਲੋਪ ਹੁੰਦੀ ਜਾ ਰਹੀ ਹੈ, ਕਿ ਉਹ ਦਰਸਾਇਆ ਜਾਵੇਗਾ ਕਿ ਵਾਕਈ ਸਾਡੇ ਸਮੇਂ ਦੇ ਵਿੱਚ ਉਹ ਪੰਜਾਬੀ ਕਲਚਰ ਦੇ ਮੁਤਾਬਕ ਕਬੱਡੀ ਪਾਈ ਜਾਂਦੀ ਸੀ, ਉਹਨਾਂ ਨੂੰ ਯਾਦ ਕੀਤਾ ਜਾਵੇਗਾ?
ਇਹਦੇ ਵਿੱਚ ਜਿਹੜੀ ਜਿਹੜੀ ਕਾਨਫਰੰਸ ਹੋ ਰਹੀ ਆ ਨਾ ਜੀ, ਪਹਿਲਾਂ 6 ਤੇ 7 ਫਰਵਰੀ 2026 ਨੂੰ Sri Guru Granth Sahib World University Fatehgarh Sahib ਵਿੱਚ ਹੋ ਰਹੀ ਹੈਗੀ ਆ।
ਹਾਂ। ਹੂੰ
ਇਹਦੇ ਵਿੱਚ ਕਬੱਡੀ ਪਾ ਕੇ ਨਹੀਂ ਦਿਖਾਉਣੀ, ਕਿਸੇ ਨੇ ਦੱਸਣਾ ਨਹੀਂਗਾ। ਇਹਦੇ ਵਿੱਚ ਵਿਦਵਾਨਾਂ ਨੇ, ਸਾਡੇ ਕੋਲ ਬਹੁਤ ਸਾਰੇ ਪੇਪਰ ਪਹੁੰਚ ਚੁੱਕੇ ਹੈਗੇ ਆ।
ਹੂੰ
ਇਹ ਦੂਸਰੀਆਂ ਕਾਨਫਰੰਸਾਂ ਵਾਂਗੂ ਇੱਕ ਤਰ੍ਹਾਂ ਦਾ ਸਾਹਿਤ ਲਿਖਿਆ ਜਾਊਗਾ। ਇਹਦੇ ਖੋਜ ਪੱਤਰ ਉਹਨਾਂ ਨੇ, ਵਿਦਵਾਨਾਂ ਨੇ ਲਿਖੇ ਆ, ਲਿਖੇ ਵੀ ਉਹਨਾਂ ਨੇ ਜਿਨ੍ਹਾਂ ਨੇ ਡਾਕਟਰੇਟ ਕਬੱਡੀ ਦੇ ਉੱਪਰ ਕੀਤੀ ਹੈਗੀ ਆ, ਜਿਵੇਂ ਭੁੱਲਰ ਸਾਹਿਬ ਹੋ ਗਏ, ਚਹਿਲ ਸਾਹਿਬ ਹੋ ਗਏ, ਬਿੱਲੂ ਹੋ ਗਏ।
ਹੂੰ
ਕੁਝ ਬੰਦਿਆਂ ਨੇ ਇਹਦੀ ਕਬੱਡੀ ਦੀ ਕਾਨਫਰੰਸ ਤੇ ਡਾਕਟਰੇਟ ਕੀਤੀ ਹੈਗੀ ਆ, ਉਹ ਆ ਰਹੇ ਹੈਗੇ ਆ। ਬਾਕੀ ਕਬੱਡੀ ਪ੍ਰੇਮੀ ਆ ਰਹੇ ਆ, ਵਿਦਵਾਨ ਆ ਰਹੇ ਹੈਗੇ ਆ, ਉਹਨਾਂ ਨੇ ਆਪਣੇ ਖੋਜ ਪੱਤਰ ਲਿਖੇ ਹੈਗੇ ਆ।
ਹੂੰ
ਉਹ ਖੋਜ ਪੱਤਰ ਉਦੋਂ ਪੜ੍ਹੇ ਜਾਣਗੇ।
ਅੱਛਾ, ਜਿਵੇਂ ਤੁਸੀਂ ਗੱਲ ਕੀਤੀ ਹੈ ਖੋਜ ਪੱਤਰ ਪੜ੍ਹੇ ਜਾਣਗੇ, ਪੜ੍ਹਨ ਤੋਂ ਬਾਅਦ ਕੋਈ ਸਪੈਸ਼ਲ ਕੋਈ ਡਾਟਾ ਵੀ ਤਿਆਰ ਕੀਤਾ ਜਾਵੇਗਾ? ਕਿਉਂਕਿ ਤੁਸੀਂ ਜਿਹੜਾ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਅਕਸਰ ਬਹੁਤ ਕਿਤਾਬਾਂ ਲਿਖੀਆਂ ਨੇ, ਸਕੂਲਾਂ ਕਾਲਜਾਂ ਦੇ ਵਿੱਚ ਵੀ ਜਿਹੜਾ ਨੈਤਿਕਤਾ ਨੂੰ ਲੈ ਕੇ ਜਿਹੜੀਆਂ ਕਿਤਾਬਾਂ ਨੇ ਉਹ ਭੇਟ ਕੀਤੀਆਂ ਨੇ। ਕੋਈ ਇਸ ਦੇ ਸੰਬੰਧ ਵਿੱਚ ਜਿਨ੍ਹਾਂ ਕੋਲ ਜਿਹਨੇ ਜਿਹੜੇ ਲਿਖ ਕੇ ਲੈ ਕੇ ਆਣਗੇ ਕਿ ਉਹਨਾਂ ਦੀ ਜਿਹੜੀ ਹੈ ਕੋਈ ਕਿਤਾਬ ਵੀ ਛਾਪੀ ਜਾਵੇਗੀ ਜਿਹੜਾ ਇਤਿਹਾਸ ਦੇ ਵਿੱਚ ਉਹ ਦਰਜ ਹੋਵੇ ਵੀ ਆਉਣ ਵਾਲੀਆਂ ਪੀੜ੍ਹੀਆਂ ਉਸ ਨੂੰ ਪੜ੍ਹ ਸਕਣ?
ਇਹ ਗੱਲ ਨਾ ਸਾਡੇ ਸਤਨਾਮ ਸਿੰਘ, ਡਾਕਟਰ ਸਤਨਾਮ ਸਿੰਘ ਜੱਸਲ ਕਹਿੰਦੇ ਹੁੰਦੇ ਹੈਗੇ ਆ, ਨਾ ਤਾਂ ਕਾਨਫਰੰਸ ਰੱਖ ਲੈਂਦੇ ਹੈਗੇ ਆ, ਜੇ ਉਹਦੀ ਕਾਰਵਾਈ ਨਹੀਂ ਛਾਪੀ ਜਾਂਦੀ ਤਾਂ ਉਹਨੂੰ ਕਾਨਫਰੰਸ ਹੀ ਨਹੀਂ ਸਮਝਿਆ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਉੱਥੇ ਗੱਲਾਂ ਕਰਨ ਨੂੰ ਨਿਗਾ, ਜਿਹੜਾ ਵਿਦਵਾਨਾਂ ਨੇ ਲਿਖਣਾ ਹੈਗਾ ਵਾ, ਉਹ ਤੋਂ ਬਾਅਦ ਵਿਚਾਰਨਾ ਹੈਗਾ ਵੀ ਕੀ ਸਹੀ ਆ, ਉਹ ਕੀ ਗਲਤ ਹੈਗਾ ਵਾ।
ਹੂੰ
ਉਹਦੇ ਬਾਅਦ ਇਹਦੀ ਬੁੱਕਲੇਟ ਅਸੀਂ 2000 ਤੋਂ ਵਰਲਡ ਪੰਜਾਬੀ ਕਾਨਫਰੰਸਾਂ ਕਰਾਉਂਦੇ ਆ, ਉਹਨਾਂ ਦੇ ਸਾਰੇ ਪੇਪਰ ਛਾਪੇ ਵੀ ਜਾਂਦੇ ਹੈਗੇ ਆ।
ਜੀ ਜੀ।
ਇਸ ਕਰਕੇ ਜਿਹੜੀ ਇਹ ਹੈ ਕਿ ਵਰਲਡ ਕਬੱਡੀ ਕਾਨਫਰੰਸ ਹੋਊਗੀ, ਇਹ ਬਿਲਕੁਲ ਇਹਦਾ ਦਸਤਾਵੇਜ਼ ਬਣੂਗਾ, ਇਹਦੀ ਕਾਰਵਾਈ ਛਾਪੀ ਜਾਊਗੀ।
ਅੱਛਾ, ਕਿਹੜੇ ਕਿਹੜੀ ਜਗ੍ਹਾ ਤੋਂ, ਸਿਰਫ ਪੰਜਾਬ ਤੋਂ ਜੀ ਖਿਡਾਰੀ ਲੈ ਜਾਣਗੇ ਜਾਂ ਅਦਰ ਸਟੇਟਾਂ ਤੋਂ ਜਾਂ ਫਿਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਖਿਡਾਰੀ ਜਿਹੜੇ ਨੇ ਉਹ ਗਏ ਹੋਏ ਨੇ, ਜਿਹੜੇ ਹੁਣ ਤੱਕ ਜਿਹੜੇ ਖੇਡ ਚੁੱਕੇ ਨੇ, ਉਹ ਆਪਣਾ ਚੰਗਾ ਨਾਮ ਕਮਾਉਣ ਤੋਂ ਬਾਅਦ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਪਹੁੰਚ ਚੁੱਕੇ ਨੇ, ਇਦਾਂ ਦੇ ਕਿਹੜੇ ਖਿਡਾਰੀ ਹੋਣਗੇ? ਕੋਈ ਲਿਸਟ, ਕੋਈ ਮਾਪਦੰਡ ਕੋਈ ਤਿਆਰ ਕੀਤਾ ਗਿਆ ਕੋਈ?
ਪਹਿਲੀ ਗੱਲ, ਇਹ ਕਾਨਫਰੰਸ ਹੈਗੀ ਆ, ਉਹਨਾਂ ਵਿਦਵਾਨਾਂ ਨੇ ਆਪਣੇ ਖੋਜ ਪੱਤਰ ਲਿਖੇ ਹੈਗੇ ਆ ਤੇ ਉਹਨਾਂ ਨੇ ਆਪਦੇ ਪੜ੍ਹਨੇ ਹੈਗੇ ਆ, ਵਿਚਾਰਨ ਤੋਂ ਬਾਅਦ ਛਪਣਾ ਹੈਗਾ।
ਹਾਂ। ਹੂੰ
ਹੁਣ ਦੂਜਾ ਹਿੱਸਾ ਆ ਗਿਆ ਵੀ ਪੁਰਾਣੇ ਕਬੱਡੀ ਦੇ ਖਿਡਾਰੀਆਂ ਨੂੰ ਸਨਮਾਨਿਤ ਕਰਨਾ।
ਹੂੰ
ਸਭ ਤੋਂ ਪਹਿਲੀ ਜਿਹੜੀ ਕਬੱਡੀ ਟੀਮ ਸੀਗੀ, ਇੰਗਲੈਂਡ ਤੋਂ 1973 ਵਿੱਚ ਆਈ ਸੀਗੀ।
ਬਿਲਕੁਲ ਬਿਲਕੁਲ।
ਉਦੋਂ ਪਹਿਲਾਂ ਜੇ ਆਈ ਹੈਗੀ ਆ ਤੇ ਪਾਕਿਸਤਾਨ ਤੋਂ 1954 ਦੇ ਵਿੱਚ ਕਬੱਡੀ ਟੀਮ ਆਈ ਸੀਗੀ।
ਹੂੰ
ਇਹ ਮੈਂ ਜੋ ਤੁਹਾਨੂੰ ਦੱਸ ਰਿਹਾ, ਲੋਕਾਂ ਨੇ ਜਿਹੜੇ ਰਿਸਰਚ ਪੇਪਰ ਮੈਨੂੰ ਭੇਜੇ ਆ ਨਾ, ਉਹ ਤੋਂ ਮੈਨੂੰ ਇਹ ਗਿਆਨ ਮਿਲਿਆ ਹੈਗਾ ਵਾ।
ਹੂੰ
ਤੇ ਹੁਣ ਤੱਕ ਜਿਹੜੇ 1954 ਵਿੱਚ ਖੇਡਣ ਆਏ ਸੀਗੇ, ਉਹਨਾਂ ਚੋਂ ਕੋਈ ਵੀ ਖਿਡਾਰੀ ਜੀਂਦਾ ਨਹੀਂਗਾ, ਉਹ ਸਾਰੇ ਦੁਨੀਆ ਤੋਂ ਜਾ ਚੁੱਕੇ ਹੈਗੇ ਆ।
ਜੀ ਜੀ।
ਇਕੱਲੇ ਇੱਕ ਸਾਹਿਬ ਬਲਵੀਰ ਸਿੰਘ ਕੰਵਲ, ਜਿਨ੍ਹਾਂ ਦੀ ਉਮਰ ਇਸ ਵੇਲੇ 92 ਸਾਲ ਤੋਂ ਉੱਪਰ ਹੈਗੀ ਆ, ਉਹ ਇੱਕ ਜੀਂਦੇ ਹੈਗੇ ਆ। ਉਹ ਉਹਨਾਂ ਕੋਲ ਤਾਂ ਪਤਾ ਲੱਗਾ ਸਾਨੂੰ ਵੀ ਲੁਧਿਆਣੇ ਵਾਲਾ ਦਰੇਸੀ ਗਰਾਊਂਡ ਲੁਧਿਆਣੇ ਦੇ ਵਿੱਚ ਪਹਿਲਾ ਪਾਕਿਸਤਾਨ ਦੇ ਨਾਲ ਕਬੱਡੀ ਮੈਚ ਹੋਇਆ ਸੀਗਾ। ਉਹ ਅਥਾਰਟੀ ਤਾਂ ਗਿਣਦੇ ਆ, ਉਹਨਾਂ ਦੇ ਕੋਲ ਇੱਕ ਫੋਟੋ ਵੀ ਹੈਗੀ ਆ ਜਿਹਦੇ 'ਚ ਅਜੀਤ ਸਿੰਘ ਮਾਲੜੀ ਉਹਦੇ ਕਪਤਾਨ ਸੀਗੇ।
ਹੂੰ
ਉਹ ਜਿੱਤਣ ਤੋਂ ਬਾਅਦ ਉਹਨਾਂ ਦੇ ਕੋਲ ਆਏ ਤਾਂ ਉਹਨਾਂ ਦੀ ਇਕੱਠੀ ਫੋਟੋ ਸੀ। ਉਹ ਸਿਆਣ ਕੇ ਦੱਸਦੇ ਵੀ ਭਾਈ ਆਹ ਮੇਰੀ ਫੋਟੋ ਆ ਤੇ ਆਹ ਅਜੀਤ ਸਿੰਘ ਮਾਲੜੀ ਦੀ ਫੋਟੋ ਹੈਗੀ ਆ।
ਹੂੰ
ਤੇ ਉਸ ਵੇਲੇ ਜਿੱਤਿਆ ਗਿਆ ਕੱਪ ਜਿਹੜਾ ਸੀਗਾ, ਉਹ ਵੀ ਸਾਡੇ ਕੋਲ ਆ ਚੁੱਕਾ ਹੈਗਾ ਵਾ। ਅਸੀਂ ਇਸ ਕਾਨਫਰੰਸ ਦੇ ਵਿੱਚ ਉਹ ਕੱਪ ਵੀ ਦਿਖਾਵਾਂਗੇ ਜਿਹੜਾ ਭਾਰਤ ਦੇ ਤੇ ਪਾਕਿਸਤਾਨ ਦੇ ਵਿਚਕਾਰ ਮੈਚ ਹੋਇਆ ਸੀਗਾ, ਜਿਹੜਾ ਕੱਪ ਜਿੱਤਿਆ ਗਿਆ ਸੀਗਾ, ਉਹ ਉਹਨਾਂ ਦੇ ਕੋਲ ਪਿਆ ਹੈਗਾ ਵਾ। ਇੱਕ ਉਹ। ਹੁਣ ਦੂਜੀ ਗੱਲ ਹੋ ਗਈ ਕਬੱਡੀ ਖਿਡਾਰੀ ਦੀ ਸਨਮਾਨਿਤ ਕਰਨ ਦੀ ਗੱਲ। 54 ਵਾਲਾ ਤਾਂ ਹੈ ਕੋਈ ਨਹੀਂਗਾ ਜੀ। ਜੇ ਉਹ ਦੂਜੀ ਵਾਰੀ 1973 ਦੇ ਵਿੱਚ, 1973 ਦੇ ਵਿੱਚ ਇੰਗਲੈਂਡ ਤੋਂ ਕਬੱਡੀ ਖੇਡਣ ਆਈ ਸੀਗੀ ਕਬੱਡੀ ਦੀ, ਉਹਨਾਂ ਦੇ ਖਿਡਾਰੀ ਕੋਈ ਜੀਂਦੇ ਵੀ ਹੈਗੇ ਆ ਜਿਹੜੇ ਉਧਰ ਆਉਣਗੇ ਵੀ।
ਹੂੰ ਜੀ,
ਉਹਨਾਂ ਦਾ ਕੈਪਟਨ ਜਿਹੜਾ ਸੀ ਇੰਗਲੈਂਡ ਦੀ ਟੀਮ ਦਾ ਸਾਰੀ ਹਰਪਾਲ ਸਿੰਘ ਬਰਾੜ, ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹ ਵੀ ਆ ਰਹੇ ਹੈਗੇ ਆ।
ਹੂੰ
ਉਹਨਾਂ ਦੇ ਨਾਲ ਜਿਹੜੇ ਸੁਰਜੀਤ ਜਿਹੜੇ ਇੱਥੋਂ ਗਏ ਸੀ ਕਬੱਡੀ ਖੇਡਣ ਗਏ ਸੀਗੇ, ਜਿਹੜੇ 73 'ਚ ਉਹਨਾਂ ਨਾਲ ਮੈਚ ਖੇਡੇ ਸੀਗੇ, ਉਹਨਾਂ 'ਚ ਤਾਰਾ ਸਿੰਘ ਘਣਕਸ ਹੈਗਾ ਵਾ, ਉਹ ਵੀ ਇੱਥੇ ਹੈਗੇ ਆ।
ਹੂੰ ਹੂੰ
ਨਛੱਤਰ ਸਿੰਘ ਢਾਂਡੀ ਆ, ਹਰਬੰਸ ਸਿੰਘ ਚੱਠਾ ਹੈਗੇ ਆ, ਸਰਜੀਤ ਸਿੰਘ ਸੈਦੋਵਾਲ ਹੈਗੇ ਆ, ਜਿਹੜੇ ਉਹਨਾਂ ਦੇ ਨਾਲ ਕਬੱਡੀ ਖੇਡੇ ਹੈਗੇ ਆ, ਉਹ ਵੀ ਸਾਡੇ ਕੋਲ ਆ ਰਹੇ।
ਹੂੰ
ਤਕਰੀਬਨ ਮੈਂ ਗਿਣਤੀ ਕਰਨੀ ਹੋਵੇ 10 ਦੇ ਕਰੀਬ ਉਹ ਖਿਡਾਰੀ ਜਿਹੜੇ 73 74 ਦੇ ਵਿੱਚ, 73 ਚ ਇੰਗਲੈਂਡ ਦੀ ਟੀਮ ਆਈ ਹੈਗੀ ਆ ਤੇ 74 ਦੇ ਵਿੱਚ ਭਾਰਤ ਤੋਂ, ਪੰਜਾਬ ਤੋਂ, ਭਾਰਤ ਕਹਿ ਲਓ, ਪੰਜਾਬ ਦੇ ਜਿਹੜੇ ਪਲੇਅਰ ਗਏ ਸੀਗੇ ਇੰਗਲੈਂਡ ਖੇਡਣ ਗਏ ਸੀ, ਉਹ ਸੀਗੇ।
ਹੂੰ।
ਇਹ ਪਲੇਅਰ ਤਕਰੀਬਨ 10 ਦੇ ਲਾਗੇ ਸਾਡੇ ਕੋਲ ਹੈਗੇ ਆ ਜਿਹੜੇ ਉਸ ਦਿਨ ਉੱਥੇ ਆਉਣਗੇ।
ਅੱਛਾ, ਮੈਨੂੰ ਦੱਸੋ, ਜਿਵੇਂ ਤੁਸੀਂ ਇੰਨੇ ਖਿਡਾਰੀਆਂ ਦੇ ਨਾਮ ਦਾ ਜ਼ਿਕਰ ਕੀਤਾ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਜਿਨ੍ਹਾਂ ਨੇ ਉਹ ਪਰਫੋਰਮਾ ਪੜ੍ਹਨਾ, ਜਿਨ੍ਹਾਂ ਨੇ ਤੁਹਾਡੇ ਕੋਲ ਪਹੁੰਚਾਇਆ, ਇਹ ਸਾਰੇ ਜਿਹੜੇ ਬੰਦੇ ਨੇ ਚੋਣਵੇਂ ਜਿਨ੍ਹਾਂ ਦਾ ਕੋਈ ਇੰਨੀ ਵੱਡੀ ਜਿਹੜੀ ਹੈ ਦੇਣ ਆ, ਉਹ ਲੱਭੇ ਕਿਵੇਂ? ਕਿਉਂਕਿ ਮੈਨੂੰ ਲੱਗਦਾ ਇੰਨੇ ਵੱਡੇ ਚਿਹਰਿਆਂ ਨੂੰ ਲੱਭਣਾ ਵੀ ਬੜਾ ਮੁਸ਼ਕਿਲ ਹੋ ਜਾਂਦਾ। ਤੁਹਾਡੀ ਸਭਾ ਵੱਲੋਂ ਕਿੰਨੀ ਕੁ ਮਿਹਨਤ ਕੀਤੀ ਗਈ ਹੈ, ਸਾਰੇ ਨੂੰ ਲੱਭਣ ਦੇ ਵਿੱਚ ਕਿਵੇਂ ਜਿਹੜਾ ਉੱਥੇ ਤੱਕ ਪਹੁੰਚੇ ਤੁਸੀਂ?
ਸਭ ਤੋਂ ਵੱਡੀ ਗੱਲ ਅਮਰਜੀਤ, ਅੱਜ ਕੱਲ੍ਹ ਤੁਹਾਡੇ ਦਿਮਾਗ 'ਚ ਆਈਡੀਆ ਆਉਣਾ ਚਾਹੀਦਾ।
ਹਾਂ ਬਿਲਕੁਲ
ਜਦੋਂ ਆਈਡੀਆ ਆ ਜਾਵੇ ਉਦੋਂ ਚੜ੍ਹਦੀ ਕਲਾ ਦੇ ਕੋਲ ਆ ਜਾਓ। ਪਹਿਲਾਂ ਵੀ ਇੱਕ ਦੋ ਵਾਰ ਮੈਂ ਇੰਟਰਵਿਊ ਦੇ ਕੇ ਗਿਆ ਸੀਗਾ, ਉਹਨਾਂ ਇੰਟਰਵਿਊਆਂ ਦੇਣ ਤੋਂ ਬਾਅਦ ਹੀ ਬਹੁਤ ਸਾਰੇ ਕਬੱਡੀ ਪਲੇਅਰ ਸਾਨੂੰ ਅਪਰੋਚ ਕਰਦੇ ਆ।
ਬਿਲਕੁਲ ਬਿਲਕੁਲ, ਮੈਂ ਹੀ ਕਰੀ ਸੀ ਉਹ, ਬਿਲਕੁਲ।
ਅਸੀਂ ਜੋ ਆਪਾਂ ਟੈਲੀਫੋਨ ਦੱਸ ਦਿੰਦੇ ਹੈਗੇ ਆ, ਉਹ ਸਾਡੇ ਕੋਲ ਅਪਰੋਚ ਕਰਦੇ ਆ।
ਅੱਛਾ ਜੀ, ਹਾਂ
ਕਿ ਸੋਚਿਆ ਸੀਗਾ ਇੱਕ ਚੰਦੂ ਜਾਂ ਖਿਡਾਰੀ ਸੀਗਾ, ਉਹਦੀ ਕੱਲ੍ਹ ਮੈਨੂੰ ਫੋਟੋ ਵੀ ਆਈ, ਉਹਦਾ ਟੈਲੀਫੋਨ ਵੀ ਆਇਆ ਹੈਗਾ, ਮੈਂ ਇੱਥੇ ਆਉਣਾ ਚਾਹੁੰਦਾ ਹੈਗਾ ਵਾ।
ਹਾਂ, ਅੱਛਾ ਜੀ,
ਇਸ ਤਰੀਕੇ ਨਾਲ ਬਹੁਤ ਸਾਰੇ ਖਿਡਾਰੀ, ਹਰਪਾਲ ਸਿੰਘ ਬਰਾੜ, ਉਹਨਾਂ ਦਾ ਮੇਰੇ ਕੋਲ ਫੋਨ ਆਇਆ ਵੀ ਉਹ ਆਲਰੇਡੀ ਇੰਡੀਆ ਤੇ ਪਹੁੰਚ ਚੁੱਕੇ ਹੈਗੇ ਆ।
ਹੂੰ
ਤਾਰਾ ਜੀ ਕਾ ਹੈਗਾ 6 ਨੂੰ ਪਹੁੰਚ ਰਹੇ ਹੈਗੇ ਆ।
ਜੀ,
ਬਹੁਤ ਸਾਰੇ ਬੰਦੇ ਨੂੰ ਆਹ ਸੋਸ਼ਲ ਮੀਡੀਆ ਦੇ ਰਾਹੀਂ ਫੇਸਬੁੱਕ, WhatsApp ਜੇ ਸਹੀ ਢੰਗ ਨਾਲ ਵਰਤੋ, ਇਹਨਾਂ ਦੇ ਫਾਇਦੇ ਹੈਗੇ ਆ। ਹਰੇਕ ਦੁਨੀਆ ਦੇ ਬੰਦੇ ਕੋਲ ਪਹੁੰਚ ਜਾਂਦਾ। ਬਹੁਤ ਘੱਟ ਬੰਦਾ ਹੋਊ ਜਿਹਨੂੰ ਨਹੀਂ ਪਤਾ। ਹੁਣ ਹਰੇਕ ਨੂੰ ਪਤਾ ਹੈਗਾ ਵਾ ਵੀ ਕਬੱਡੀ ਦੀ ਕਾਨਫਰੰਸ ਹੋ ਰਹੀ ਹੈਗੀ ਆ।
ਹੂੰ
ਤੇ ਜਿਹੜੇ ਕਬੱਡੀ ਪ੍ਰੇਮੀ ਹੈਗੇ ਆ, ਇਹ ਗੁਰਪਾਲ ਸਿੰਘ ਅੱਗੇ ਸ਼ੰਕਰ ਵਾਲੇ ਹੈਗੇ ਆ, ਉਹ ਮੈਨੂੰ ਰੋਜ਼ ਹੀ ਫੋਨ ਕਰਦੇ, ਚੱਠਾ ਇੱਕ ਆਹ ਬੰਦਾ ਵੀ ਆਇਆ। ਇੱਕ ਮੱਖਣ ਪੁਆਧਰਾ ਸੀਗਾ, ਅਸੀਂ ਕੁਝ ਦਿਨ ਪਹਿਲਾਂ 31 ਜਨਵਰੀ ਵਾਲੇ ਦਿਨ ਨਕੋਦਰ ਕਾਲਜ ਦੇ ਵਿੱਚ ਕਬੱਡੀ ਖਿਡਾਰੀਆਂ ਦੀ ਮੀਟਿੰਗ ਰੱਖੀ ਸੀ ਇਸ ਕਬੱਡੀ ਸੰਬੰਧ ਵਿੱਚ। ਉਦੋਂ ਸਾਡੇ ਕੋਲ 45 ਬੰਦੇ ਉਹ ਜਿਹੜੇ ਪੁਰਾਣੇ ਕਬੱਡੀ ਖਿਡਾਰੀ ਸੀ ਉਹ ਆ ਗਏ, ਜਿਨ੍ਹਾਂ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਸੀਗਾ।
ਅੱਛਾ ਜੀ,
ਉਹ ਇੱਕ ਦੂਜੇ ਨੂੰ
ਯਾਨੀ ਕਾਮਨਾ ਅੱਗੇ ਤੋਂ ਅੱਗੇ ਬਣਦਾ ਗਿਆ, ਮਤਲਬ ਕਹੀਏ ਆਪਾਂ।
ਬਹੁਤ ਵੱਡਾ ਸੋਸ਼ਲ ਮੀਡੀਆ ਦੇ ਰਾਹੀਂ, ਤੁਹਾਡੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਰਾਹੀਂ ਲੋਕਾਂ ਨੂੰ ਪਤਾ ਲੱਗਦਾ ਹੈਗਾ ਵੀ ਹੋ ਰਹੀ ਆ।
ਅੱਛਾ ਜੀ,
ਹੁਣ ਕੋਈ ਅਸੀਂ ਟੂਰਨਾਮੈਂਟ ਤੇ ਗਏ ਸੀ ਖਹਿਰਾ ਮੱਝਾ, ਉਹਦੇ ਘੱਟੋ ਘੱਟ ਕਹਿਣਾ 35 ਜਿਹੜੇ ਪ੍ਰਮੋਟਰ ਤੇ ਕਬੱਡੀ ਖਿਡਾਰੀ ਸੀਗੇ, ਅਸੀਂ ਗਰਾਊਂਡ ਦੇ ਵਿਚਕਾਰੇ ਲਿਜਾ ਕੇ ਉੱਥੇ ਬੋਲ ਕੇ ਪਾਇਆ ਹੈਗਾ ਵਾ, ਹਰੇਕ ਨੂੰ ਪਤਾ ਲੱਗਦਾ ਹੁਣ ਕਬੱਡੀ ਵਿੱਚ ਕਿੰਨਾ ਇਕੱਠ ਹੁੰਦਾ ਹੈਗਾ।
ਅੱਛਾ, ਮੇਰੇ ਇੱਕ ਹੋਰ ਸਵਾਲ ਸੀ। ਚਲੋ ਮੈਂ ਵੈਸੇ ਤੁਹਾਨੂੰ ਕਹਿ ਰਿਹਾ, ਚਲੋ ਚੰਗੀ ਗੱਲ ਹੈ ਤੁਸੀਂ ਜਿਹੜਾ ਇਹ ਉਪਰਾਲੇ ਕਰ ਰਹੇ ਹੋ, ਕਿਉਂਕਿ ਵਿਦੇਸ਼ਾਂ ਦੀ ਧਰਤੀ ਤੋਂ ਆ ਕੇ ਪੰਜਾਬ ਦੀ ਧਰਤੀ ਤੋਂ ਉੱਪਰ ਇੰਨਾ ਕੰਮ ਕਰਨਾ, ਕਦੇ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਪ੍ਰਚਾਰ ਕਰਨਾ, ਕਦੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਇੰਨੇ ਫੰਕਸ਼ਨ ਕਰਨੇ, ਤਾਂ ਤੁਸੀਂ ਕੋਈ ਨਾ ਕੋਈ ਜਿਹੜਾ ਕੰਮ ਆ ਉਹ ਕਰਦੇ ਰਹਿੰਦੇ ਹੋ ਕਿ ਵਾਕਈ ਪੰਜਾਬ ਦੇ ਭਲੇ ਦੇ ਲਈ ਹੋਵੇ, ਪੰਜਾਬੀ ਮਾਂ ਬੋਲੀ ਦੇ ਲਈ ਹੋਵੇ। ਤੁਸੀਂ ਖਿਡਾਰੀਆਂ ਦੀ ਗੱਲ ਕੀਤੀ ਹੈ, ਜੋ ਪੰਜਾਬ ਦੇ ਹਾਲਾਤ ਹੋ ਰਹੇ ਨੇ, ਤੁਸੀਂ ਦੇਖਿਆ ਨਾ ਖਿਡਾਰੀਆਂ ਨੂੰ ਲੈ ਕੇ ਆਏ ਦਿਨ ਕੋਈ ਨਾ ਕੋਈ ਵਾਰਦਾਤਾਂ ਖਿਡਾਰੀਆਂ ਨੂੰ ਲੈ ਕੇ ਹੋ ਰਹੀਆਂ ਨੇ, ਕਿ ਤੁਹਾਨੂੰ ਲੱਗਦਾ ਨਹੀਂ ਕਿ ਕਿਉਂਕਿ ਤੁਸੀਂ ਵਿਦੇਸ਼ਾਂ ਦੀ ਧਰਤੀ ਤੋਂ ਆਉਂਦੇ ਹੋ ਕਿ ਕੋਈ ਖਿਡਾਰੀ ਪੰਜਾਬ ਦੇ ਵਿੱਚ ਪੈਦਾ ਹੋ ਸਕੇਗਾ ਜਦੋਂ ਇਹ ਹਾਲਾਤ ਦੇਖਦਾ ਅਗਲਾ?
ਜਦੋਂ ਸ਼ੁਰੂ ਕੀਤੀ ਸੀ ਨਾ ਜੀ, ਮੇਰੇ ਵੱਡੇ ਬ੍ਰਦਰ 74 ਚ ਗਏ ਸੀਗੇ, ਅਸੀਂ ਉਦੋਂ ਕੀਤੀ ਸੀ, ਕਾਫੀ ਟੇਬਲ ਬੁੱਕ ਬਣਾ ਲਈ।
ਹੂੰ ਹੂੰ
ਹੁਣ ਕੀਤਾ ਜੀ ਕਬੱਡੀ ਖਿਡਾਰੀ ਨੂੰ ਸਨਮਾਨ ਦੇ ਦਈਏ। ਇਹ ਉਦੋਂ ਬਾਅਦ ਆਹ ਜਿਹੜਾ ਡਰੱਗ ਡੁੱਗ ਵਾਲਾ ਕੰਮ ਚੱਲਿਆ ਜੀ, ਇੱਕ ਸਾਲ ਲਈ ਅਸੀਂ ਬੈਨ ਕਰਤੇ, ਉਹ ਕਰਤੇ, ਉਦੋਂ ਬਾਅਦ ਚੱਲੇ ਹੈਗੇ ਆ। ਅਸੀਂ ਕੰਮ ਉਦੋਂ ਪਹਿਲਾਂ ਸ਼ੁਰੂ ਕਰ ਚੁੱਕੇ ਸੀਗੇ, ਪਰ ਹੁਣ ਵੀ ਅਸੀਂ ਕੋਈ ਉਸ ਕੰਮ ਨਹੀਂ ਕਰ ਰਹੇ। ਅਸੀਂ ਸਿਰਫ ਸਿਰਫ ਪੁਰਾਣਾ ਇਤਿਹਾਸ ਸਾਂਭਣ ਦੀ ਗੱਲ ਤੇ ਪੁਰਾਣੇ ਖਿਡਾਰੀਆਂ ਨੂੰ ਸਾਂਭਣ ਦੀ ਗੱਲ ਕਰ ਰਹੇ ਹਾਂ।
ਹੂੰ
ਪਹਿਲਾਂ ਹੁੰਦਾ ਸੀ ਕਬੱਡੀ ਜੇ ਖੇਡਦੇ ਬੱਚੇ ਨਾ ਜੀ, ਤੇ ਉਹ ਹੁੰਦਾ ਸੀਗਾ ਵੀ ਅਸੀਂ ਆਪਣੇ ਬੱਚਿਆਂ ਨੂੰ ਇਸ ਕਰਕੇ ਕਬੱਡੀ ਖਿਡਾਉਣੀ ਆ, ਨਸ਼ੇ ਤੋਂ ਬਚਿਆ ਰਹੂਗਾ।
ਹੂੰ
ਤੇ ਹੁਣ ਜੋ ਬੱਚਾ ਇਹ ਕਹਿੰਦਾ ਨਾ ਤਗੜਾ ਕਿ ਮੈਂ ਕਬੱਡੀ ਖੇਡਣੀ ਹੈਗੀ ਆ, ਤੇ ਮਾਪੇ ਉਹਨੂੰ ਟਾਲਦੇ ਆ ਵੀ ਤੂੰ ਨਾ ਖੇਡੀ।
ਬਿਲਕੁਲ ਬਿਲਕੁਲ। ਟਾਲ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਟਾਲਦੇ ਇਸ ਕਰਕੇ ਹੈਗਾ ਵਾ ਵੀ ਜੇ ਤੂੰ ਗਿਆ ਤੇ ਤੇਰੇ ਪ੍ਰਮੋਟਰ ਕੇ ਟੀਕਾ ਲਾਤਾ ਤੇ ਤੇਰਾ ਸਾਡਾ ਕਿਸੇ ਨੂੰ ਤਿੰਨ ਕੁ ਜਿਹੜਾ ਸਿੰਥੈਟਿਕ ਹੈਗਾ ਨਾ, ਅਸੀਂ ਅੱਜ ਵੀ ਇਹ ਚਾਹੁੰਦੇ ਆ ਵੀ ਲੋਕ ਜਿਹੜਾ ਦੁੱਧ ਨਾ ਪੀ ਕੇ ਘਿਓ ਖਾ ਕੇ ਖੇਡਦੇ ਸੀ, ਉਹ ਖਿਡਾਰੀ ਹੀ ਖੇਡਣ।
ਹਾਂ, ਤਾਂ ਕੰਮ ਹੋ ਗਿਆ। ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਜਿਹੜੇ ਸਿੰਥੈਟਿਕ ਖੇਡਦੇ ਹੈਗੇ ਆ, ਮੰਨਣਾ ਕਿਸੇ ਨੇ ਨੀਗਾ, ਪਰ ਚਾਹੀਦਾ ਹੈਗਾ।
ਬਿਲਕੁਲ ਠੀਕ ਹੈ ਤੁਹਾਡੀ ਗੱਲ।
ਮੇਰੇ ਖਾਹਿਸ਼ ਹੈਗੀ ਆ ਵੀ ਜਿਹੜੇ ਦੁੱਧ ਵਾਲੇ ਦੁੱਧ ਵਾਲਾ ਖੇਡਣ, ਜਿਹੜੇ ਸਿੰਥੈਟਿਕ ਵਾਲੇ ਸਿੰਥੈਟਿਕ ਵਾਲਾ ਖੇਡਣ। ਮੈਚ ਦੋ ਤਰ੍ਹਾਂ ਦੇ ਹੋਣ, ਟੂਰਨਾਮੈਂਟ ਦੋ ਤਰ੍ਹਾਂ ਦੇ ਹੋ ਜਾ ਕਰਨ। ਪੋਸੀਬਲ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਪਰ ਚਾਹੀਦਾ ਹੈਗਾ। ਕੋਈ ਬੱਚਾ ਨਹੀਂ ਚਾਹੁੰਦਾ ਵੀ ਸਾਡਾ ਦੁੱਧ ਪੀ ਘਿਓ ਖਾ ਕੇ ਪਲਿਆ ਬੱਚਾ ਸਿੰਥੈਟਿਕ ਵਾਲਾ ਨਾ ਕਬੱਡੀ ਖੇਡੇ।
ਹਾਂ, ਠੀਕ ਹੈ, ਬਿਲਕੁਲ ਤੁਹਾਡੀ ਗੱਲ ਬਿਲਕੁਲ। ਹੁਣ ਦੂਜਾ ਸੱਦਾ ਖੁੱਲ੍ਹਾ ਹੈ ਕੋਈ ਜਾਂ ਲਿਮਟਿਡ ਐਡੀਸ਼ਨ ਦਾ ਕੋਈ ਰੱਖਿਆ ਗਿਆ ਕਿ ਜਾਂ ਕੋਈ ਕਾਰਨ ਹੈ? ਕਿਉਂਕਿ ਦਰਸ਼ਕ ਜਿਹੜੇ ਨੇ ਚੜ੍ਹਦੀ ਕਲਾ ਟਾਈਮ ਟੀਵੀ ਨਾਲ ਜੁੜੇ ਹੋਏ ਨੇ, ਉਹ ਸੋਚ ਰਹੇ ਹੋਣਗੇ ਵੀ ਅਸੀਂ ਵੀ ਆ ਸਕਦੇ ਹਾਂ, ਜਾਂ ਕੋਈ ਸਪੈਸ਼ਲ ਇਨਵੀਟੇਸ਼ਨ ਦਿੱਤਾ ਜਾਵੇਗਾ ਜਾਂ ਕੋਈ ਉੱਥੇ ਬੰਦਿਸ਼ ਹੋਊਗੀ, ਕਿਉਂਕਿ ਆਮ ਲੋਕ ਵੀ ਜਿਹੜਾ ਇਸ ਸ਼ਮੂਲੀਅਤ ਕਰ ਸਕਦੇ ਨੇ ਸਮਾਗਮ ਦੇ ਵਿੱਚ।
ਬਿਲਕੁਲ ਕਰ ਸਕਦੇ, ਪਰ ਉਹਦੀ ਰਜਿਸਟ੍ਰੇਸ਼ਨ ਜੇ ਪਹਿਲਾਂ ਕਰਾ ਲਓ ਨਾ ਜੀ, ਉੱਥੇ ਲਿਮਟਿਡ ਸੀਟਾਂ ਹੁੰਦੀਆਂ ਹੈਗੀਆਂ। ਮੈਂ ਚਾਹੂੰਗਾ ਜਿਹੜਾ ਬੰਦਾ ਆਉਣਾ ਚਾਹੁੰਦਾ ਹੋਵੇ ਉਹ ਰਜਿਸਟ੍ਰੇਸ਼ਨ ਕਰਾ ਲਵੇ ਤੇ ਉਹਦੇ ਨਾਲ ਥੋੜ੍ਹਾ ਸੌਖਾ ਰਹਿੰਦਾ ਸੀ ਉਹਦੇ।
ਜੀ ਜੀ। ਅੱਛਾ, ਰਜਿਸਟ੍ਰੇਸ਼ਨ ਕਿਵੇਂ ਹੋਊਗੀ ਉਹ ਦਰਸ਼ਕਾਂ ਨੂੰ ਦੱਸ ਦਿਓ ਵੀ ਕਿਵੇਂ, ਕਿਹੜੀ ਸਾਈਟ ਤੇ ਜਾਣਾ, ਕਿਵੇਂ ਸੰਪਰਕ ਕੀਤਾ ਜਾ ਸਕਦਾ ਹੈ।
ਸਿੱਧਾ ਹੈਗਾ WhatsApp ਆ ਹਰੇਕ ਦੇ ਕੋਲ ਹੈਗਾ ਵਾ, ਔਰ WhatsApp 6474031299 ਇਹ ਮੇਰਾ WhatsApp ਹੈਗਾ ਵਾ। ਇਹ ਤੇ ਤੁਸੀਂ ਇੱਕ ਇੱਕ ਸਿੰਪਲ ਕਰ ਦਿਓ ਅਸੀਂ ਆ ਰਹੇ ਹੈਗੇ ਆ, ਤੁਹਾਡੀ ਸੀਟ ਰਿਜ਼ਰਵ ਹੋ ਜਾਊਗੀ। ਕੋਈ ਉੱਥੇ ਐਂਟਰੀ ਫੀਸ ਨਹੀਂ ਗੀ, ਤੁਸੀਂ ਆ ਕੇ ਬਹਿ ਕੇ ਆਰਾਮ ਨਾਲ ਸੁਣ ਸਕਦੇ ਹੋ। ਪਰ ਬੋਲਣ ਵਾਲੀ ਪਾਬੰਦੀ ਤੋਂ ਤਾਂ ਜ਼ਰੂਰ ਤੁਹਾਡੇ ਤੇ ਰਹਿਣੀ ਹੈਗੀ ਆ। ਬੋਲਣਗੇ ਉਹੀ ਜਿਨ੍ਹਾਂ ਨੇ ਖੋਜ ਪੱਤਰ ਲਿਖੇ ਹੋਏ ਹੈਗੇ ਆ। ਉੱਥੇ ਆ ਕੇ ਇਹ ਕਹੋ ਵੀ ਇੱਕਦਮ ਮੈਂ ਹੁਣ ਆ ਗਿਆ ਤਾਂ ਮੈਨੂੰ ਬੋਲ ਲੈਣ ਤੋਂ, ਸਾਨੂੰ ਪਤਾ ਨਹੀਂ ਤੂੰ ਕੀ ਬੋਲਣਾ ਹੈਗਾ ਵਾ, ਉਹਦੇ ਲਈ ਥੋੜ੍ਹੀ ਮੁਸ਼ਕਲ ਆਊਗੀ। ਉਹੀ ਬੰਦੇ ਜਿਨ੍ਹਾਂ ਨੇ ਪਹਿਲਾਂ ਖੋਜ ਪੱਤਰ ਉਹ ਲਿਖ ਕੇ ਭੇਜੇ ਹੋਏ ਹੈਗੇ ਆ, ਇਹ ਉਹੀ ਬੋਲਣਗੇ।
ਅੱਛਾ, ਕੋਈ ਖਾਸ ਚੀਫ ਗੈਸਟ, ਜਿਵੇਂ ਤੁਸੀਂ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਜਿਹੜੇ ਉੱਥੇ ਆ ਰਹੇ ਨੇ, ਕਿਉਂਕਿ 2 ਦਿਨ ਦਾ ਸਮਾਗਮ ਜਿਹੜਾ ਚੱਲਣਾ, ਆਪਾਂ ਕਹਿ ਸਕਦੇ ਹਾਂ ਪਹਿਲਾਂ ਜਿਹੜਾ ਮੈਨੂੰ ਲੱਗਾ ਦੁਨੀਆ ਭਰ ਦੇ ਵਿੱਚ ਪਹਿਲਾਂ ਇਹ ਸਮਾਗਮ ਜਿਹੜਾ ਅੰਤਰਰਾਸ਼ਟਰੀ ਕਬੱਡੀ ਕਾਨਫਰੰਸ ਹੋ ਰਹੀ ਹੈ। ਇਹ ਤਾਂ ਸੁਣਿਆ ਹੁੰਦਾ ਵੀ ਪਹਿਲੀ ਕਬੱਡੀ ਟੂਰਨਾਮੈਂਟ ਇਸ ਜਗ੍ਹਾ ਤੇ ਹੋ ਰਿਹਾ, ਦੂਜਾ ਕਬੱਡੀ ਟੂਰਨਾਮੈਂਟ ਇੱਥੇ ਇਸ ਜਗ੍ਹਾ ਤੇ ਹੋ ਰਿਹਾ, ਪਰ ਅੰਤਰਰਾਸ਼ਟਰੀ ਕਬੱਡੀ ਕਾਨਫਰੰਸ ਪਹਿਲੀ ਜਗ੍ਹਾ ਵਾਰ ਹੋ ਰਹੀ ਹੈ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਹੋਊਗਾ ਯਾਰ ਇਹ ਅੰਤਰਰਾਸ਼ਟਰੀ ਕਾਨਫਰੰਸ ਪਹਿਲੀ ਵਾਰ ਹੋ ਰਹੀ ਹੈ, ਇਹਦੇ ਵਿੱਚ ਕੀ ਖਾਸ ਕੀ ਹੈ? ਹਰ ਇੱਕ ਦੇ ਮਨ ਦਾ ਚਾਅ ਹੋਊਗਾ ਵੀ ਮੈਂ ਵੀ ਦੇਖਣ ਵਾਸਤੇ ਜਾਵਾਂ ਯਾਰ, ਮੈਂ ਵੀ ਦੇਖਣ ਵਾਸਤੇ ਜਾਵਾਂ। ਕੋਈ ਇਦਾਂ ਤਾਂ ਨਹੀਂ ਹੋਵੇਗਾ ਕਿ ਕੋਈ ਜਿਵੇਂ ਕਹਿ ਸਕਦਾ ਕੋਈ ਫਰਕ ਜਾਂ ਫਿਰ ਖਿਡਾਰੀਆਂ ਨੂੰ ਕੋਈ ਦੁਬਿਧਾ ਪੈਣੀ ਹੋਵੇ, ਕੋਈ ਇਦਾਂ ਦਾ ਕੋਈ ਨਾ ਦੇਖਣ ਨੂੰ ਮਿਲੂਗਾ ਕੋਈ?
ਦੇਖੋ ਜੀ, ਜਿਹੜਾ ਬੰਦਾ ਉੱਥੇ ਆ ਸਕਦਾ ਹੈਗਾ, ਆਉਣ ਦੇ ਲਈ ਮਤਲਬ ਰਜਿਸਟ੍ਰੇਸ਼ਨ ਕਰਾ ਲਵੇ, ਕਿਸੇ ਤੇ ਪਾਬੰਦੀ ਨਹੀਂ ਗੀ।
ਹਾਂ,
ਬਹੁਤ ਜਿਹੜੀ ਲਿਮਟਿਡ ਕਪੈਸਿਟੀ ਹੁੰਦੀ ਹੈਗੀ ਆ, ਅਸੀਂ ਹਰਪ੍ਰੀਤ ਦਰਦੀ ਸਾਹਿਬ ਨੂੰ ਕਹਾਂਗੇ ਲਾਈਵ ਵੀ ਕਿਤੇ ਸ਼ਾਇਦ ਕਰ ਦੇਣ ਉਹ, ਨਹੀਂ ਘੱਟੋ ਘੱਟ ਰਿਕਾਰਡਿੰਗ ਤਾਂ ਹੋਊਗੀ ਨਾ ਜੀ, ਰਿਕਾਰਡਿੰਗ ਤੋਂ ਬਾਅਦ ਵੀ ਲੋਕ ਉਹਨੂੰ ਦੇਖ ਸਕਦੇ ਹੈਗੇ ਆ।
ਚਲੋ, ਬਿਲਕੁਲ। ਅੱਛਾ ਜੀ।
ਤੇ ਜਿਹੜੇ ਚੀਫ ਗੈਸਟ ਦੀ ਗੱਲ ਆ, ਪਹਿਲੇ ਦਿਨ ਜੋ ਓਪਨਿੰਗ ਕਰਨੀ ਆ, ਸਾਡੇ ਕੋਲ ਪ੍ਰੋਫੈਸਰ ਪ੍ਰਿਤਪਾਲ ਸਿੰਘ ਜਿਹੜੇ ਵਾਈਸ ਚਾਂਸਲਰ ਨੇ ਉਸ ਯੂਨੀਵਰਸਿਟੀ ਦੇ, ਉਹ ਮੁੱਖ ਮਹਿਮਾਨ ਹੋਣਗੇ।
ਹੂੰ ਹੂੰ
ਦੂਸਰੇ ਗੁਲਾਬ ਸਿੰਘ ਸੈਣੀ ਜੋ ਕਿ ਏਸ਼ੀਅਨ ਕਬੱਡੀ ਦੇ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਹੈਗੇ ਆ,
ਹੂੰ ਯਾਨੀ ਕਿ ਹਰਿਆਣਾ ਦੇ ਮੁੱਖ ਮੰਤਰੀ ਦੇ ਉਹ ਬ੍ਰਦਰ ਨੇ, ਉਹੀ ਕਹਿ ਰਹੇ ਹੋ ਤੁਸੀਂ?
ਇਹ ਕੈਨੇਡਾ ਤੋਂ ਆਇਆ, ਸ਼ਾਇਦ ਮੈਨੂੰ ਇਹ ਪੱਕਾ ਤਾਂ ਨਹੀਂ ਪਤਾ ਉਹ ਬ੍ਰਦਰ ਉਹਦੇ, ਉਹ ਗੁਲਾਬ ਸਿੰਘ ਸੈਣੀ, ਉਹਨਾਂ ਨੂੰ ਮੈਂ ਜਾਣਦਾ ਹੈਗਾ ਵਾ, ਸਾਡੇ ਬਰੈਂਪਟਨ ਕੈਨੇਡਾ ਤੋਂ ਹੈਗੇ ਆ, ਉਹ ਸਾਡੇ ਕੋਲ ਉਹ ਪਹੁੰਚ ਰਹੇ ਹੈਗੇ ਆ ਪਹਿਲੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ।
ਓਕੇ ਓਕੇ ਓਕੇ, ਜੀ ਜੀ,
ਤੇ ਅਖੀਰਲੇ ਦਿਨ ਜਦੋਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਣੀ ਹੈਗੀ ਆ, ਕਲੋਜ਼ਿੰਗ ਹੋਣੀ ਹੈਗੀ ਆ, ਤੇ ਉਹ ਵੈਲੇਡਿਕਟਰੀ ਸੈਸ਼ਨ ਦੇ ਵਿੱਚ ਜਿਹੜੀ ਪ੍ਰਧਾਨਗੀ ਕਰਨਗੇ ਜਿਹੜੇ ਮੁੱਖ ਮਹਿਮਾਨ ਆ ਰਹੇ ਹੈਗੇ ਆ ਐਡਵੋਕੇਟ Harjinder Singh Dhami ਜੀ, ਜਿਹੜੇ ਕਿ ਪ੍ਰਧਾਨ SGPC ਦੇ ਨੇ, ਉਹ ਪਹੁੰਚ ਰਹੇ ਹੈਗੇ ਆ।
ਠੀਕ ਹੈ, ਠੀਕ ਹੈ ਚੱਠਾ ਸਾਹਿਬ, ਬਹੁਤ ਬਹੁਤ ਧੰਨਵਾਦ। ਜੇ ਕੋਈ ਜਾਣਕਾਰੀ ਰਹਿ ਗਈ ਹੋਵੇ ਦਰਸ਼ਕਾਂ ਨੂੰ ਕੋਈ ਸਾਂਝੀ ਕਰ ਦਿਓ, ਕਿਉਂਕਿ ਸਮਾਂ ਮੈਨੂੰ ਲੱਗਦਾ ਇੱਕ ਅੱਧੇ ਮਿੰਟ ਦਾ ਬਚਿਆ। ਕੋਈ ਪੰਜਾਬੀ ਜਗਤ ਸਭਾ ਵੱਲੋਂ ਕੋਈ ਹੋਰ ਜਿਹੜੇ ਕਾਰਜ ਕੀਤੇ ਜਾਂਦੇ ਨੇ, ਕੋਈ 1-1.5 ਮਿੰਟ ਦੇ ਵਿੱਚ।
ਮਿਹਰਬਾਨੀ ਜੀ। ਮੈਂ ਸਿਰਫ ਇੰਨਾ ਹੀ ਕਹਿ ਸਕਦਾ ਹੈਗਾ ਵਾਂ ਵੀ ਕਬੱਡੀ ਦਾ ਕੀ ਸੁਧਾਰ ਹੋਣੇ ਚਾਹੀਦੇ ਆ, ਕਬੱਡੀ ਦੇ ਕੀ ਨਿਯਮ ਹੈਗੇ ਆ, ਖਿਡਾਰੀਆਂ ਬਾਰੇ ਜੇ ਤੁਹਾਨੂੰ ਕੋਈ ਵਾਕਫੀਅਤ ਹੋਵੇ ਤਾਂ ਸਾਨੂੰ ਭੇਜ ਦਿਓ, ਕਬੱਡੀ ਦੀ ਹਿਸਟਰੀ ਬਾਰੇ ਸਾਨੂੰ ਭੇਜ ਦਿਓ। ਜੇ ਇਹਦੇ ਵਿੱਚ ਨਹੀਂ ਵੀ ਪੜ੍ਹ ਸਕੋਗੇ, ਨਹੀਂ ਵੀ ਬੋਲ ਸਕੋਗੇ, ਪਰ ਸਾਡੀ ਕਾਰਵਾਈ ਦੇ ਵਿੱਚ ਉਹ ਜ਼ਰੂਰ ਛਪੂਗਾ, ਜਿਹੜਾ 100 ਸਾਲ ਰਹਿਣਾ, 200 ਸਾਲ ਰਹਿਣਾ, 300 ਸਾਲ ਰਹਿਣਾ, ਪਤਾ ਨਹੀਂ ਕਿੰਨਾ ਸਾਲ ਰਵੇ। ਤੇ ਮੈਂ ਇਹੋ ਚਾਹੂੰਗਾ ਵੀ ਕਬੱਡੀ ਦੀ ਬਿਹਤਰੀ ਲਈ ਕਬੱਡੀ ਦਾ ਇਤਿਹਾਸ, ਕਬੱਡੀ ਖਿਡਾਰੀਆਂ ਬਾਰੇ ਤੇ ਕਬੱਡੀ ਨਿਯਮਾਂ ਬਾਰੇ ਅਸੀਂ ਜ਼ਰੂਰ ਗੱਲ ਕਰੀਏ ਜੀ।
ਠੀਕ ਹੈ, ਠੀਕ ਹੈ ਚੱਠਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ। ਸੋ ਬਿਲਕੁਲ ਇਹ ਸਨ ਅਜੈਬ ਸਿੰਘ ਚੱਠਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਕਬੱਡੀ ਨੂੰ ਲੈ ਕੇ, ਕਿਉਂਕਿ ਪਹਿਲੀ ਵਾਰ ਪੰਜਾਬ ਦੀ ਧਰਤੀ ਦੇ ਉੱਪਰ ਅੰਤਰਰਾਸ਼ਟਰੀ ਕਬੱਡੀ ਕਾਨਫਰੰਸ ਜਿਹੜੀ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder Singh Dhami ਤੇ ਹੋਰ ਜਿਹੜੀਆਂ ਸਮੁੱਚੀ ਜਿਹੜੀਆਂ ਸ਼ਖਸੀਅਤਾਂ ਨੇ ਉਹ ਉੱਥੇ ਪਹੁੰਚਣਗੀਆਂ। ਬੜਾ ਵਧੀਆ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ, ਕਿਉਂਕਿ ਇੱਕ ਵਿਲੱਖਣ ਪ੍ਰੋਗਰਾਮ ਹੈ, ਕਿਉਂਕਿ ਅਕਸਰ ਤੁਸੀਂ ਸੁਣਿਆ ਹੋਵੇਗਾ, ਕਿਉਂਕਿ ਵੱਡੇ ਵੱਡੇ ਪੰਜਾਬ 'ਚ ਕੀ ਵੱਖ-ਵੱਖ ਸਟੇਟਾਂ ਦੇ ਉੱਪਰ ਬੋਰਡ ਲੱਗਦੇ ਨੇ ਕਿ ਪਹਿਲੀ ਕਬੱਡੀ ਜਿਹੜਾ ਟੂਰਨਾਮੈਂਟ ਹੋਣ ਜਾ ਰਿਹਾ, ਇਹ ਤਾਂ ਤੁਸੀਂ ਸੁਣਿਆ, ਪਰ ਇਸ ਵਾਰ ਪੰਜਾਬੀ ਜਿਹੜੇ ਨੇ ਕਹਿ ਸਕਦੇ ਹਾਂ ਦੂਰ ਦੁਰਾਡੇ ਜਿਹੜੇ ਲੋਕ ਨੇ, ਵੱਖ-ਵੱਖ ਸਟੇਟਾਂ ਤੋਂ ਲੋਕ ਨੇ, ਅੰਤਰਰਾਸ਼ਟਰੀ ਕਬੱਡੀ ਕਾਨਫਰੰਸ ਜਿਹੜੀ ਹੋਣ ਜਾ ਰਹੀ ਹੈ, ਤਾਂ ਉਹ ਇੱਕ ਵਿਲੱਖਣ ਤਰੀਕੇ ਨਾਲ ਦੇਖੋਗੇ। ਉਹ ਕਿਹੜੀਆਂ ਸ਼ਖਸੀਅਤਾਂ ਹੋਣਗੀਆਂ ਜਿਨ੍ਹਾਂ ਨੂੰ ਸਨਮਾਨ ਕੀਤਾ ਜਾਵੇਗਾ, ਉਹ ਕਿਹੜੇ ਪੰਨੇ ਹੋਣਗੇ ਜਿਹੜਾ ਇਤਿਹਾਸ ਮੁਤਾਬਕ ਪੜ੍ਹੇ ਜਾਣਗੇ, ਉਹ ਵੀ ਅਸੀਂ ਤੁਹਾਨੂੰ ਮੁੜ ਦੁਬਾਰਾ ਇਸੇ ਸਮੇਂ ਇਹ ਪ੍ਰੋਗਰਾਮ ਦੇ ਵਿੱਚ ਫਿਰ ਜਿਹੜਾ ਸਾਂਝਾ ਕਰਾਂਗੇ। ਹੁਣ ਮੈਨੂੰ ਤੇ ਅਜੈਬ ਸਿੰਘ ਚੱਠਾ ਨੂੰ ਦਿਓ ਇਜਾਜ਼ਤ। ਧੰਨਵਾਦ।